ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ ਵਿਖਾਉਣੀਆਂ, ਇੱਕ ਬਦਾਮੀ ਰੰਗ ਦੀ, ਇੱਕ ਕਾਲੇ ਰੰਗ ਦੀ, ਇੱਕ ਦੇ ਮਗਰ ਵੱਛੀ, ਇੱਕ ਦੇ ਮਗਰ ਵੱਛਾ। ਇਨਫੋਰਮੇਸ਼ਨ ਲੈ ਦੇਣਾ, ਮੁੱਲ ਜਾਇਜ਼ ਹੀ ਆਉਣਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ,
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਇੱਕ ਨੰਬਰ ਤੋਂ ਸ਼ੁਰੂ ਕਰ ਲਿਆ ਜਸਕਰਨ, ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ, ਇਹ ਕੱਲ੍ਹ ਸੁਬਾਹ ਦੀ ਸੂਈ ਵੀ ਆ, ਮਗਰ ਇਹਦੇ ਵੱਛੀ ਆ।
ਠੀਕ ਆ। ਕਿੰਨਾ ਕੁ ਦੁੱਧ ਪਿਆ ਜੀ?
ਬਾਈ ਦੁੱਧ ਮੰਨ ਕੇ ਚੱਲੋ ਵੀ ਚੌਦਾਂ ਪੰਦਰਾਂ ਕਿਲੋ ਪਿਆ ਜੂਗੀ। ਆਪਾਂ ਜਿੱਥੋਂ ਲਈ ਆਪਾਂ ਨੂੰ ਸਹੀ ਤੇਰਾਂ ਚੌਦਾਂ ਕਿਲੋ ਦਿੱਤਾ, ਇਹ ਉਹ ਚੌਦਾਂ ਪੰਦਰਾਂ ਕਿਲੋ ਪਿਆ ਜੂ।
ਸਹੀ ਹੈ। ਹੂੰ, ਜਾਇਜ਼ ਜਿਹਾ ਮੁੱਲ।
ਇਹ ਬਾਈ ਆਪਾਂ ਮੁੱਲ ਨਹੀਂ ਕਰਨਾ ਤੇ ਆਪਾਂ ਲੈਣ ਦੇਣ ਹੀ ਕਰਨੇ ਆ। ਆਪਾਂ ਤਰਤਾਲੀ ਹਜ਼ਾਰ ਚ ਕੱਲੀ ਛੋੜ ਕਰਨੀ
ਚੌਦਾਂ ਪੰਦਰਾਂ ਕਿਲੋ ਬਾਈ ਦਾ ਸਾ ਦੁੱਧ ਪਿਆ ਜੂ। ਜਰਸੀ ਨਸਲ ਦੀ ਵਹਿੜ ਹੈ, ਮਗਰ ਵੱਛੀ ਹੈ। ਤਰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆਪਾਂ, ਲੈਣ ਦੇਣ ਵਾਲਾ ਮੁੱਲ ਹੀ ਹੈ। ਕੋਈ ਬਾਈ ਕਹਿੰਦਾ ਆਪਾਂ ਵਿੱਚੋਂ ਬਾਹਲਾ ਫਰਕ ਨਹੀਂ, ਇਕੱਲੀ ਛੋੜ ਹੀ ਕਰਨੀ ਆ।
ਆ। ਕੋਈ ਵੀ ਮੁੱਲ ਕਰ ਲਾ ਕੇ ਆਂਦਾ ਬਾਈ ਚਾਲੀ ਲੜਾ ਕੇ ਜਿਹੜਾ ਬਾਹੂ ਕੰਮ ਨਾ ਕਰੇ।
ਠੀਕ ਹੈ। ਸੋਹਣੀ ਜਰਸੀ ਹੈ, ਤਾਜੀ ਸੂਈ ਸਵਾਈ, ਹਵਾਨਾ ਸੋਹਣਾ, ਠੋਸ ਨਿੱਗਰ।
ਜੇਰ ਦੀ ਫੁੱਲ ਗਾਰੰਟੀ ਆਪਣੀ।
ਠੀਕ ਹੈ। ਜੇਰ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੈ। ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਆ। ਬਾਕੀ ਬਾਅਦ ਚ ਤੁਹਾਨੂੰ ਰੋਕ ਕੇ ਨੇੜ ਤੋਂ ਵੀ ਚੈੱਕ ਕਰਾ ਦੇਣਾ। ਮਗਰ ਵੀ ਸੋਹਣੀ ਜਰਸੀ ਵੱਛੀ ਹੈ, ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਬੈਠ ਤਿਆਰ ਹੋ ਜੂ। ਥਣ ਸੋਹਣੇ ਆ, ਗੁਲਾਬੀ ਥਣ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਸਾਢੇ ਕੁ ਗਿਆਰਾਂ ਵਜੇ ਵੀਡੀਓ ਬਣਾ ਰਹੇ ਆ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰ ਲਿਓ। ਤਾਜੀ ਸੂਈ ਆ, ਗਿਆਰਾਂ ਵੱਜ ਕੇ ਉਨਤਾਲੀ ਮਿੰਟ ਤੇ, ਬਾਰਾਂ ਵਜਣ ਚ ਹਜੇ ਸਮਾਂ ਬਾਕੀ ਹੈ। ਪੌਣੇ ਬਾਰਾਂ ਵੀਡੀਓ ਬਣਾ ਰਹੇ ਆ। ਚੌਦਾਂ ਪੰਦਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਸੋਹਣੀ ਜਰਸੀ ਆ, ਮੁੱਲ ਛੋਟਾ ਜਿਹਾ ਹੀ ਆ, ਤਰਤਾਲੀ ਹਜ਼ਾਰ ਚ ਬਾਈ ਕਹਿੰਦਾ ਮਾਨ ਕਰ ਦੂੰ। ਮੱਝਾਂ ਵਰਗਾ ਦੁੱਧ, ਸਿਆਲੋ ਸਿਆਲ ਵਧੀਆ ਦੁੱਧ ਪਿਆ ਜੂ। ਦੋ ਨੰਬਰ ਤੇ ਆਇਆ ਇਸ ਕਾਰਨ।
ਉਹ ਹੀ ਬਾਈ ਦੂਜਾ ਸੂਆ ਸੂਈ ਆ, ਉਹਨੂੰ ਅੱਜ ਤੀਜਾ ਦਿਨ ਆ, ਉਹਦੇ ਮਗਰ ਵੱਛਾ ਏ।
ਠੀਕ ਹੈ।
ਉਸ ਲਈ ਮੰਨ ਲਾ ਵੀ ਹੁਣ ਅੱਠ ਤੋਂ ਨੌ ਕਿਲੋ ਤਿਆਰ ਹੋਊਗਾ।
ਅੱਠ ਤੋਂ ਨੌ ਕਿਲੋ।
ਹਾਂ, ਬੰਦਾ ਭਾਵੇਂ ਦੋ ਡੰਗ ਚੋਲੇ, ਤਿੰਨ ਡੰਗ ਚੋਲੇ।
ਕਿੰਨਾ ਕੁ ਪਿਆ ਜੂ?
ਬਈ ਉਹ ਦੋ ਵੀ ਇੰਨਾ ਕੁ ਪਿਆਊਗੀ ਚੌਦਾਂ ਪੰਦਰਾਂ ਕਿਲੋ। ਹਾਂ, ਉਹ ਵੀ ਤਰਤਾਲੀ ਦੀ ਦੇ ਦਿੰਦੇ ਆ ਪੂਰੇ।
ਉਹਦਾ ਜਾਇਜ਼ ਜਿਹਾ ਮੁੱਲ। ਇੱਕ ਨੰਬਰ ਵੀ ਤਰਤਾਲੀ ਦੀ, ਦੋ ਨੰਬਰ ਵੀ ਤਰਤਾਲੀ ਦੀ। ਦੋ ਨੰਬਰ ਨੂੰ ਸੂਏ ਨੂੰ ਦੇਣਾ, ਤੀਜਾ ਦੇਣਾ।
ਤੀਜਾ ਦਿਨ ਅੱਜ। ਉਹਦਾ ਥਾਂ ਤੁਹਾਨੂੰ ਬਹੁਤ ਚੰਗਾ ਲੱਗਾ ਮੁੱਠੀ ਵਾਲਾ।
ਹੂੰ, ਅੱਠ ਨੌ ਕਿਲੋ ਬਾਈ ਕਹਿੰਦਾ ਬੌਲੀ ਤਿਆਰ ਹੈ, ਤੀਜਾ ਦਿਨ ਹੋ ਗਿਆ। ਜੇ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਪੈ ਜੂ, ਇਹ ਵੀ ਤਰਤਾਲੀ ਹਜ਼ਾਰ ਦੀ ਦੇ ਦੇਣੀ ਆ। ਕਿੱਲ ਵਾਲਾ ਥਣ ਹੈ, ਚਵਾਈ ਇੱਕ ਨੰਬਰ, ਚਵਾਈ ਬਾਈ ਕਹਿੰਦਾ ਇੱਕ ਨੰਬਰ ਦੀ ਵੀ ਚੰਗੀ ਆ, ਪਰ ਦੋ ਨੰਬਰ ਦੀ ਇੱਕ ਨੰਬਰ ਨਾਲੋਂ ਵੀ ਚੰਗੀ ਹੋਊ।
ਇਹ ਤਾਂ ਬਾਈ ਚਵਾਈ ਰੂੰ ਵਰਗੀ ਪੋਲੀ ਬਹੁਤ ਆ, ਧਾਰ ਵੀ ਬਹੁਤ ਮੋਟੀ ਆ।
ਠੀਕ ਹੈ, ਗੂਠੇ ਵਰਗੀ ਮੋਟੀ ਧਾਰ ਹੋਣੀ, ਕਿਉਂਕਿ ਥਣ ਹੀ ਦੱਸੀ ਜਾਂਦੇ ਆ।
ਜੇ ਕੋਈ ਬੰਦਾ ਕਈ ਬੁੜੀਆਂ ਕਹਿੰਦੇ ਨੇ ਚੋਂ ਚੋਂ ਨੂੰ ਧਾਰ ਪੋਲੀ ਹੋਵੇ, ਬੜੀ ਪੋਲੀ ਆ, ਰੂੰ ਵਰਗੀ ਆ।
ਹਾਂ ਠੀਕ ਹੈ, ਤਰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਰੂੰ ਜਿੰਨੀ ਪੋਲੀ ਚਵਾਈ ਆ, ਬਾਕੀ ਥਣ ਹੀ ਦੱਸੀ ਜਾਂਦਾ। ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ, ਅੱਠ ਨੌ ਕਿਲੋ ਬੌਲੀ ਆ ਹੁਣ ਤਿਆਰ ਹੈ। ਅੱਠ ਕਿਲੋ ਦੋ ਟਾਈਮ ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਪਰਸੋਂ ਦੀ ਸੂਈ ਆ। ਇਹ ਦੋ ਪਸ਼ੂ ਸੇਲ ਹੈ ਬਿਲਕੁਲ ਸਸਤੇ ਮੁੱਲ ਦੇ। ਜੇ ਕੋਈ ਵੱਛੀ ਲੈਣ ਦਾ ਚਾਹਵਾਨ ਕਿ ਮਗਰ ਵੱਛੀ ਹੋਵੇ ਤੇ ਇੱਕ ਨੰਬਰ ਲੈ ਜੇ ਅਗਲਾ। ਜੇ ਕਿਸੇ ਭੈਣ ਭਰਾ ਨੂੰ ਕੋਈ ਚੱਕਰ ਨਹੀਂ ਗਾ ਕਿ ਚਵਾਈ ਚੰਗੀ ਹੋਵੇ ਤੇ ਵੱਛਾ ਹੋਵੇ ਭਾਵੇਂ ਵੱਛੀ ਹੋਵੇ, ਆਪਾਂ ਨੂੰ ਕੋਈ ਚੱਕਰ ਨਹੀਂ, ਉਹ ਅਗਲਾ ਫਿਰ ਦੋ ਨੰਬਰ ਲੈ ਜੇ। ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਮੁੱਲ ਜਮਾਂ ਜਾਇਜ਼ ਹੀ ਆ, ਤਰਤਾਲੀ ਤਰਤਾਲੀ ਹਜ਼ਾਰ ਦੀਆਂ ਦੇ ਦੇਣਗੀਆਂ। ਮੱਝਾਂ ਵਰਗਾ ਦੁੱਧ ਹੋਊ, ਤਰਤਾਲੀ ਹਜ਼ਾਰ ਦੀ ਫੰਡਰ ਮੱਝ ਆਉਂਦੀ ਇਕੱਲੀ ਪੂਛ ਵਾਲੀ, ਤੇ ਦੁੱਧ ਬਾਈ ਕਹਿੰਦਾ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਪਿਆ ਜਾਣਗੀਆਂ, ਤੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਦੁੱਧ ਵਾਲੀਆਂ ਮੱਝਾਂ ਲੱਖ ਰੁਪਈਏ ਦੀਆਂ ਆਉਂਦੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਹੈ ਵੀਰ ਨਾਲ ਗੱਲਬਾਤ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।